We request Sir Sukhjinder Singh to come on the podium and deliver the essential information.
ਆਵਾਜ਼ ਆ ਰਹੀ ਮੇਰੀ? ਆਵਾਜ਼ ਆ ਰਹੀ ਮੇਰੀ ਤੁਹਾਡੇ ਤੱਕ ਬੇਟਾ? ਹੈਲੋ। ਵੈਲਿਡ ਲਾਇਸੈਂਸ ਨਹੀਂ ਹੈ, ਵੈਲਿਡ ਲਾਇਸੈਂਸ ਉਹਨਾਂ ਤੁਸੀਂ ਕੀ ਕਰ ਸਕਦੇ ਹੋ? ਡਰਾਈਵਿੰਗ ਕਰ ਸਕਦੇ ਹੋ। Two wheeler, three wheeler and four wheeler. Two wheeler ਚ ਸਕੂਟਰ, ਮੋਟਰਸਾਈਕਲ ਆ ਜਾਂਦੇ। ਲੇਕਿਨ ਅਗਰ ਕਿਸੇ ਬੱਚੇ ਨੇ 18 ਸਾਲ ਤੋਂ ਘੱਟ ਉਮਰ ਵਿੱਚ, ਹੁਣ ਅੱਜ 1 ਅਗਸਤ ਤੋਂ ਬਾਅਦ ਵਿੱਚ, ਕਿੰਨਾ? ਯੈਸ, 25,000। ਤੇ ਸਜ਼ਾ ਕਿੰਨੀ ਆ? 3 ਇਅਰਸ। ਲੇਕਿਨ ਜਿਹੜਾ ਵੀ ਬੱਚਾ ਡਰਾਈਵਿੰਗ ਜਾਂ ਰਾਈਡਿੰਗ ਕਰ ਰਿਹਾ ਆ, ਉਹ ਵੀ ਨਾਲ ਜ਼ਰੂਰ ਸਜ਼ਾ ਦਾ ਹੱਕਦਾਰ ਆ, ਉਹ ਵੀ 3 ਸਾਲ ਲਈ ਅੰਦਰ ਜਾਏਗਾ। ਕਲੀਅਰ? ਤੁਸੀਂ ਕਿਸੇ ਕੋਲ ਸਕੂਟਰ, ਮੋਟਰਸਾਈਕਲ ਮੰਗਿਆ ਆ, ਤੁਸੀਂ ਸਕੂਟਰ, ਮੋਟਰਸਾਈਕਲ ਜਾਂ ਕਾਰ ਕਿਸੇ ਕੋਲ ਮੰਗ ਕੇ ਚਲਾ ਰਹੇ ਹੋ, ਕਿਸੇ ਆਂਟੀ ਕੋਲ, ਅੰਕਲ ਕੋਲ, ਆਂਢੀ ਗੁਆਂਢੀ ਕੋਲ। ਬੇਟਾ, ਪੰਜਾਬੀ ਸਮਝ ਆਉਂਦੀ ਸਭ ਨੂੰ? ਹਾਂ, ਤੁਸੀਂ ਕਿਸੇ ਕੋਲ ਕੋਈ ਸਕੂਟਰ, ਮੰਮਾ ਪਾਪਾ ਦੋਸ਼ੀ ਹੋਣਗੇ। ਕਲੀਅਰ? ਅਗਰ ਕਿਸੇ ਬੱਚੇ ਨੂੰ ਕੋਈ ਕੁਐਸਚਨ ਮਾਈਂਡ 'ਚ ਆਉਂਦਾ ਆ ਤੇ ਉਸੇ ਵੇਲੇ ਹੈਂਡ ਰੇਜ਼ ਕਰਨਾ, ਤਾਂ ਕਿ ਇਹ ਨਹੀਂ ਵੀ ਮੈਂ ਬਾਅਦ 'ਚ ਪੁੱਛਾਂ। Without gear vehicles. Only Activa without gear. ਉੱਤੇ ਮੈਂਸ਼ਨ ਲਿਖਿਆ ਹੋਇਆ?
ਹਾਂਜੀ।
ਬੇਟਾ, ਤੁਸੀਂ ਓਨਲੀ ਐਕਟਿਵਾ ਉਹ 16 ਸਾਲ ਤੋਂ ਬਾਅਦ ਤੁਸੀਂ ਚਲਾ ਸਕਦੇ ਹੋ। ਸਿਰਫ 16 ਸਾਲ ਬਾਅਦ ਉਹ ਚਲਾ ਸਕਦੇ ਹੋ ਜਿਸ ਵੀ ਵਹੀਕਲ ਦਾ ਇੰਜਨ ਪਾਵਰ ਕਿੰਨੀ ਆ? 50 ਸੀਸੀ। ਕਿਸੇ ਬੱਚੇ ਨੂੰ ਇਲੈਕਟ੍ਰਿਕ ਸਮਝਾਉਂਦੇ ਆ ਜਾਨਵਰ ਨੂੰ, ਅਸੀਂ ਜਾਨਵਰ ਨੂੰ ਸਮਝਾਉਂਦੇ ਆ ਧੱਕੇ ਨਾਲ ਜਾਂ ਡੰਡੇ ਨਾਲ ਵੀ ਇਹਨੂੰ ਜੁੱਤੀ ਨਾਲ ਸੂਤ ਲਾਉਣਾ ਜਾਂ ਡੰਡੇ ਨਾਲ ਸੂਤ ਲਾਉਣਾ, ਲੇਕਿਨ ਬੱਚੇ ਸਾਡਾ ਜਿਹੜਾ ਦਿਲ
A big round of applause.
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਵੇਂ ਟ੍ਰੈਫਿਕ ਰੂਲ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਮਾਂ-ਬਾਪ ਨੂੰ ਵੀ ਜਿਹੜੀ ਸਜ਼ਾ ਮਿਲ ਸਕਦੀ ਹੈ। ਇਸੇ ਦੇ ਸਬੰਧ ਵਿੱਚ ਸੁਖਜਿੰਦਰ ਸਿੰਘ ਜਿਹੜੇ ਕਿ ਇੱਥੇ ਟ੍ਰੈਫਿਕ ਨਿਯਮਾਂ ਨੂੰ ਸਮਝਾਉਣ ਲਈ ਸਟੇਟ ਪਬਲਿਕ ਸਕੂਲ ਦੇ ਵਿੱਚ ਪਹੁੰਚੇ ਨੇ। ਸਰ, ਕੀ ਕਹੋਗੇ, ਜੇਕਰ ਗੱਲ ਕਰੀਏ ਤਾਂ ਨਵੇਂ ਰੂਲ ਜਿਹੜੇ ਹੈਗੇ ਆ ਟ੍ਰੈਫਿਕ ਦੇ ਆਏ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਲੰਧਰ ਦਿਹਾਤੀ ਵੱਲੋਂ ਸੀਨੀਅਰ ਪੁਲਿਸ ਕਪਤਾਨ ਸ਼੍ਰੀ ਅੰਕੁਰ ਗੁਪਤਾ ਜੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਟ੍ਰੈਫਿਕ ਐਜੂਕੇਸ਼ਨ ਸੈੱਲ ਜਲੰਧਰ ਵੱਲੋਂ ਜਿਹੜੇ ਨਵੇਂ ਰੂਲ ਆਏ ਨੇ ਕਿ 18 ਸਾਲ ਤੋਂ ਘੱਟ ਅਗਰ ਕੋਈ ਵੀ ਬੱਚਾ valid licence, valid licence means ਕਿ 18 ਸਾਲ ਤੋਂ ਘੱਟ ਕਿਸੇ ਬੱਚੇ ਕੋਲ ਵੈਲਿਡ ਲਾਇਸੈਂਸ ਨਹੀਂ ਹੋ ਸਕਦਾ। ਜਿਸ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਅਗਰ ਉਹ ਡਰਾਈਵਿੰਗ ਜਾਂ ਰਾਈਡਿੰਗ ਕਰਦਾ ਪਕੜਿਆ ਜਾਂਦਾ ਤੇ ਉਹਦੇ ਵਿੱਚ ਨਵੇਂ ਕਾਨੂੰਨ ਦੇ ਅਨੁਸਾਰ 25,000 ਰੁਪਈਆ ਫਾਈਨ ਤੇ 3 ਸਾਲ ਕੈਦ ਆ, ਜੋ ਕਿ ਉਹਦੇ ਮਾਤਾ ਪਿਤਾ ਨੂੰ ਭੁਗਤਣੀ ਪਏਗੀ।
ਸਰ, ਕਈ ਵਾਰ ਦੇਖਣ ਜਾਂਦਾ ਕਿ ਤਿੰਨ ਤਿੰਨ ਜਿਹੜੇ ਹੈਗੇ ਟ੍ਰਿਪਲਿੰਗ ਸਵਾਰੀ ਕਰਦੇ ਹੈਗੇ ਆ, ਬੱਚੇ ਵੀ ਕਰਦੇ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜ਼ਿੰਦਗੀ ਇੱਕ ਵਾਰ ਹੀ ਮਿਲਦੀ ਆ। ਅਗਰ ਅਸੀਂ ਰੂਟੀਨ ਦੇ ਵਿੱਚ ਕੋਈ ਵੀ ਗਲਤੀ ਕਰਦੇ ਆ ਤੇ ਅਸੀਂ ਉਹ, ਫੋਰ ਐਗਜ਼ਾਮਪਲ, ਅੱਜ ਹੀ ਗੱਲ ਹੋਈ ਸੀ ਕਿ ਅਗਰ ਸਕੂਲ ਯੂਨੀਫਾਰਮ ਨਾਲ ਅਸੀਂ ਟਾਈ ਨਹੀਂ ਪਹਿਨਦੇ ਤੇ ਉਹ ਸਾਡੀ ਗਲਤੀ ਆ, ਲੇਕਿਨ ਨੈਕਸਟ ਡੇ ਅਸੀਂ ਉਹ ਪ੍ਰੂਵ ਕਰ ਸਕਦੇ ਹਾਂ, ਦੁਬਾਰਾ ਟਾਈ ਪਹਿਨ ਸਕਦੇ ਹਾਂ। ਅਗਰ ਅਸੀਂ ਰੋਡ ਦੇ ਉੱਪਰ ਕੋਈ ਗਲਤੀ ਕਰਦੇ ਹਾਂ, ਟ੍ਰੈਫਿਕ ਰੂਲ ਬ੍ਰੇਕ ਕਰਦੇ ਹਾਂ, ਤੇ ਸਾਨੂੰ ਹੋ ਸਕਦਾ ਜ਼ਿੰਦਗੀ ਵਿੱਚ ਉਹ ਦੁਬਾਰਾ ਗਲਤੀ ਕਰਨ ਦਾ ਮੌਕਾ ਨਾ ਮਿਲੇ, ਕਿਉਂਕਿ ਟ੍ਰਿਪਲ ਰਾਈਡ ਕਰਨਾ ਵੀ ਇੱਕ ਜਿਹੜਾ ਆ ਰਾਈਡਰ ਵੱਲੋਂ ਗੁਨਾਹ ਆ, ਉਹਦੇ ਵਿੱਚ ਵੀ ਐਕਸੀਡੈਂਟ ਹੋ ਸਕਦਾ, ਐਕਸੀਡੈਂਟ ਹੋਣ ਨਾਲ ਮੌਤ ਵੀ ਹੋ ਸਕਦੀ ਆ ਤੇ ਉਸ ਦਾ ਦੁਬਾਰਾ ਅਸੀਂ ਗਲਤੀ ਕਰਨ ਦੇ ਕਾਬਿਲ ਨਾ ਰਹੀਏ।
ਸਰ, ਕਈ ਵਾਰੀ ਇਹ ਹੁੰਦਾ ਕਿ ਜਿਹੜੀ ਟ੍ਰੈਫਿਕ ਪੁਲਿਸ ਹੁੰਦੀ ਆ, ਉਹਦੇ ਵੱਲੋਂ ਨਾਕਾ ਲਗਾਇਆ ਜਾਂਦਾ ਆ, ਬੱਚੇ ਜਿਹੜੇ ਹੈਗੇ ਪੁਲਿਸ ਨੂੰ ਦੇਖਦੇ ਭੱਜਦੇ ਨਜ਼ਰ ਆਉਂਦੇ ਆ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਕਹਿਣਾ ਚਾਹੁੰਦਾ ਹਾਂ ਕਿ ਪੁਲਿਸ ਤੋਂ ਡਰੋ ਨਾ, ਪੁਲਿਸ ਤੁਹਾਡੀ ਦੋਸਤ ਆ। ਪੁਲਿਸ ਦਾ ਕੰਮ ਹੈ ਸਮਝਾਉਣਾ, ਨਾ ਕਿ ਤੁਹਾਨੂੰ ਡਰਾਉਣਾ। ਡਰਨ ਦੀ ਲੋੜ ਨਹੀਂ ਆ। ਅਕਸਰ ਹੀ ਅਸੀਂ ਦੇਖਦੇ ਹਾਂ ਸਕੂਲ ਟਾਈਮ ਤੋਂ ਬਾਅਦ ਜਿਹੜੇ ਸਟੂਡੈਂਟਸ ਹੁੰਦੇ ਆ, ਜਦੋਂ ਪੁਲਿਸ ਨਾਕਾ ਦੇਖਦੇ ਆ, ਪੁਲਿਸ ਨਾਕੇ ਦਾ ਮਤਲਬ ਹੁੰਦਾ ਕਿ ਚੈਕਿੰਗ ਕਰ ਰਹੇ ਹਾਂ ਅਸੀਂ, ਹੈ ਨਾ, ਕਾਗਜ਼ਾਤ ਦੀ ਜਾਂ ਕਿਤੇ ਗਲਤ ਅਨਸਰ ਨੂੰ ਪਕੜਨ ਵਾਸਤੇ। ਲੇਕਿਨ ਜਦੋਂ ਸਟੂਡੈਂਟਸ ਆਉਂਦੇ ਆ, ਉਹ ਪੁਲਿਸ ਨਾਕਾ ਵੇਖ ਕੇ, ਜੇ ਉਹ 70-80 ਤੋਂ ਘੱਟ ਕੋਈ ਨਹੀਂ ਚੱਲ ਰਿਹਾ ਹੁੰਦਾ, ਲੇਕਿਨ ਜਦੋਂ ਪੁਲਿਸ ਨਾਕਾ ਦੇਖਦੇ ਆ, ਉਹਦੀ ਜਿੰਨਾ ਕੁ ਐਕਸੀਲੇਟਰ ਦਬਾ ਸਕਦੇ ਆ, ਈਵਨ 100 ਤੋਂ ਅਬਵ ਵੀ ਉਹ ਚਲੇ ਜਾਂਦੇ ਆ ਸਕੂਟਰ, ਮੋਟਰਸਾਈਕਲ ਜਾਂ ਕਾਰ ਲੈ ਕੇ। ਲੇਕਿਨ ਉਹਦੇ ਵਿੱਚ ਪੁਲਿਸ ਪਾਰਟੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦੀ। ਕਈ ਵਾਰ ਕਰਨ ਦੇ ਦੌਰਾਨ ਹਾਦਸਾ ਵਾਪਰ ਸਕਦਾ, ਹਾਦਸੇ ਦੇ ਵਿੱਚ ਉਸ ਬੱਚੇ ਦੀ ਜਾਨ ਜਾ ਸਕਦੀ ਹੈ, ਲੇਕਿਨ ਪੁਲਿਸ ਪਾਰਟੀ ਰੋਕਣ ਦੀ ਕੋਸ਼ਿਸ਼ ਨਹੀਂ ਕਰਦੀ। ਲੇਕਿਨ ਅਗਰ ਰੋਡ ਦੇ ਉੱਪਰ ਜਾਂਦਿਆਂ ਉਹਨਾਂ ਦੇ ਅੱਗੇ ਕੋਈ ਵੀ ਅਵਾਰਾ ਜਾਨਵਰ ਆ ਜਾਵੇ ਤੇ ਉਸ ਬੱਚੇ ਦੀ ਜਾਨ ਜਾ ਸਕਦੀ ਹੈ। ਇਸ ਕਰਕੇ ਕਦੇ ਵੀ ਪੁਲਿਸ ਪਾਰਟੀ ਵੇਖ ਕੇ ਭੱਜਣਾ ਨਹੀਂ ਚਾਹੀਦਾ, ਪੁਲਿਸ ਨੂੰ ਕੋਆਪਰੇਟ ਕਰਨਾ ਚਾਹੀਦਾ।
ਸਰ, ਮੋਟਰਸਾਈਕਲਾਂ ਤੇ ਦੇਖਿਆ ਜਾਂਦਾ ਕਿ ਵੱਡੇ ਵੱਡੇ ਹੋਰਨ ਲਗਾ ਕੇ ਪਟਾਕੇ ਮਾਰੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਬੱਚਿਆਂ ਨੂੰ ਉਹਦੇ ਬਾਰੇ ਹੀ ਕਰਨਾ ਆ ਅਵੇਅਰ ਕਿ ਇਹ ਇੱਕ ਨੋਇਸ ਪੋਲੂਸ਼ਨ ਦੇ ਵਿੱਚ ਆਉਂਦਾ ਆ। ਅਸੀਂ ਸਟੂਡੈਂਟ ਆ ਤੇ ਸਾਡਾ ਫਰਜ਼ ਆ ਕਿ ਸਾਡਾ ਵਾਤਾਵਰਨ ਆ, ਸਾਡਾ ਦੇਸ਼ ਆ ਤੇ ਇਸ ਵਾਤਾਵਰਨ ਨੂੰ ਅਸੀਂ ਸੁਧਾਰ ਸਕੀਏ। ਕਈ ਵਾਰ ਕੀ ਹੁੰਦਾ ਕਿ ਬੁਲਟ ਦਾ ਸਲੈਂਸਰ ਚੇਂਜ ਕਰ ਲਿਆ ਜਾਂਦਾ ਤੇ ਜਿਹੜੇ ਯੰਗ ਬ੍ਰਿਗੇਡ ਆ, ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੁੰਦਾ, ਉਹ ਓਵਰ ਸਪੀਡ ਚੱਲ ਰਹੇ ਆ ਤੇ ਉਹਦੇ ਪਟਾਕੇ ਵਜਾਉਂਦੇ ਆ, ਜੋ ਕਿ ਕਾਨੂੰਨ ਦੇ ਅਨੁਸਾਰ ਸਹੀ ਨਹੀਂਗਾ। ਅਗਰ ਜਦੋਂ ਵੀ ਕੋਈ ਪਟਾਕਾ ਪਾਉਂਦਾ ਪਕੜਿਆ ਜਾਂਦਾ ਤੇ ਪੁਲਿਸ ਉਹਨੂੰ ਪਕੜ ਕੇ ਉਹਦੇ ਅਕੋਰਡਿੰਗ ਜੋ ਵੀ ਲਾਅ ਦੇ ਕਾਨੂੰਨ ਦੇ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਆ। ਨੈਕਸਟ ਇੱਕ ਹੋਰ ਨਵਾਂ ਟ੍ਰੈਂਡ ਚੱਲ ਪਿਆ ਕਿ ਇਹ ਜਿਹੜੇ 6-6, 7-7, 8-8 ਇੰਚ ਦੇ ਹਾਰਨ ਹੁੰਦੇ ਆ, ਉਹ ਲਗਾਏ ਹੁੰਦੇ ਆ ਔਰ ਮਿਊਜ਼ੀਕਲ ਹਾਰਨ ਹੁੰਦੇ ਆ ਜਿਹੜੇ ਕਿ ਉਹ ਵੀ ਗਲਤ ਤਰੀਕਾ ਆ, ਉਹ ਕਦੇ ਵੀ ਸਾਨੂੰ ਨਹੀਂ ਲਾਉਣੇ ਚਾਹੀਦੇ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਅਸੀਂ ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਤਾ ਪਿਤਾਵਾਂ ਨੂੰ ਇਹ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਵੀ ਆਪਣੇ ਦੇਸ਼ ਦੀ ਤੇ ਪੁਲਿਸ ਦੀ ਹੈਲਪ ਕਰੋ। ਵਿਦਆਊਟ ਲਾਇਸੈਂਸ ਕਦੇ ਵੀ ਬੱਚੇ ਨੂੰ ਆਪਣਾ ਕੋਈ ਵਹੀਕਲ ਨਾ ਦਿਓ। ਜਦੋਂ ਉਹਨਾਂ ਕੋਲ ਵੈਲਿਡ ਲਾਇਸੈਂਸ ਆ, ਉਹਨੂੰ ਟੂ ਵੀਲਰ ਤੇ ਹੈਲਮਟ ਪਹਿਨ ਕੇ ਹੀ ਬਾਹਰ ਜਾਣ ਦੀ ਆਗਿਆ ਦਿਓ ਤੇ ਉਹਨਾਂ ਨੂੰ ਦੱਸੋ ਕਿ ਜਦੋਂ ਉਹਨਾਂ ਫੋਰ ਵੀਲਰ ਚਲਾਉਣਾ ਤੇ ਆਪਣੀ ਸੈਲਫ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਇਆ ਸੀਟ ਬੈਲਟ ਜ਼ਰੂਰ ਵੇਅਰ ਕਰਨ।
ਪ੍ਰਿੰਸੀਪਲ ਮੈਮ, ਜੇਕਰ ਗੱਲ ਕਰੀਏ ਅੱਜ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਨਵੇਂ ਰੂਲ ਵੀ ਆ ਚੁੱਕੇ ਨੇ, ਮਾਪੇ ਤੇ ਕਾਰਵਾਈ ਵੀ ਕੀਤੀ ਜਾਵੇਗੀ। ਤੁਹਾਡੇ ਸਕੂਲ ਦੇ ਵਿੱਚ ਅੱਜ ਜਿਹੜਾ ਸੁਖਜਿੰਦਰ ਸਿੰਘ ਜੀ ਪਹੁੰਚੇ ਨੇ ਟ੍ਰੈਫਿਕ ਇੰਚਾਰਜ, ਕੀ ਕਹਿਣਾ ਚਾਹੋਗੇ?
ਸਰ, ਪਹਿਲੇ ਤਾਂ ਧੰਨਵਾਦ ਹੈ ਸੁਖਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣਾ ਸਮੇਂ ਕੱਢ ਕੇ ਸਾਡੀ ਰਿਕੁਐਸਟ ਦੇ ਉੱਤੇ ਆ ਕੇ ਸਾਡੇ ਬੱਚਿਆਂ ਨੂੰ ਇਸ ਟ੍ਰੈਫਿਕ ਨਿਯਮਾਂ ਦੇ ਬਾਰੇ ਜਾਣਕਾਰੀ ਦਿੱਤੀ। ਔਰ ਅਸੀਂ ਵੈਸੇ ਤਾਂ ਪੂਰੇ ਟ੍ਰੈਫਿਕ ਰੂਲਸ ਫੋਲੋ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਸਕੂਟਰ, ਬਾਈਕ ਲਿਆਣੀ ਨਹੀਂ ਦਿੰਦੇ ਆਪਣੇ ਕੈਂਪਸ ਦੇ ਵਿੱਚ ਤੇ ਅਸੀਂ ਅੱਗੋਂ ਵੀ ਇਹੀ ਧਿਆਨ ਰੱਖਾਂਗੇ ਕਿ ਸਾਡੇ ਬੱਚੇ ਜਿਹੜੇ ਹੈ ਉਹ ਨਾ ਲੈ ਕੇ ਆਉਣ ਸਕੂਟਰ।
ਮੈਮ, ਕਈ ਵਾਰੀ ਦੇਖਣ ਜਾਂਦਾ ਕਿ ਸਕੂਲ ਦੀਆਂ ਜਿਹੜੀਆਂ ਬੱਸਾਂ ਹੁੰਦੀਆਂ ਨੇ, ਬੱਸਾਂ ਦੇ ਵਿੱਚ ਵੀ ਜਿਹੜੇ ਨਿਯਮ ਬਣਾਏ ਗਏ ਨੇ ਟ੍ਰੈਫਿਕ ਵਾਸਤੇ, ਉਹ ਪੂਰੇ ਨਹੀਂ ਦਿਖਾਈ ਦਿੰਦੇ ਹੈਗੇ। ਤੁਸੀਂ ਕਦੀ ਚੈਕਿੰਗ ਕੀਤੀ ਇਸ ਚੀਜ਼ ਦੀ?
ਬਿਲਕੁਲ ਸਰ, ਸਾਡੀ ਸਮੇਂ-ਸਮੇਂ ਦੇ ਅਨੁਸਾਰ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ। ਤੁਸੀਂ ਸਾਡੀ ਕੋਈ ਵੀ ਬੱਸ ਚੈੱਕ ਕਰ ਸਕਦੇ ਹੋ, ਸਾਰੀਆਂ ਬੱਸਿਸ ਵਿੱਚ ਪੂਰੇ ਨਿਯਮ ਫੋਲੋ ਹੋ ਰਹੇ ਨੇ ਔਰ ਅਸੀਂ ਹਰ ਚੀਜ਼ ਨੂੰ ਫੋਲੋ ਕਰਨੇ ਹਾਂ। ਹਰ ਚੀਜ਼ ਤੁਹਾਨੂੰ ਉਹ ਬੱਸ ਦੇ ਵਿੱਚ ਮਿਲੇਗੀ।
ਤੇ ਇਹਦੇ ਬਾਰੇ ਜਿਹੜਾ ਹੈਗਾ ਤੁਸੀਂ ਬੱਚਿਆਂ ਨੂੰ ਜਿਹੜਾ ਹੈਗਾ ਜਦੋਂ ਪਰੇਅਰ ਵਗੈਰਾ ਕਰਵਾਉਂਦੇ ਹੈਗੇ, ਉਦੋਂ ਵੀ ਅਵੇਅਰਨੈਸ ਦਿੱਤੀ ਜਾ ਰਹੀ ਹੈਗੀ ਆ?
ਬਿਲਕੁਲ, ਅਸੀਂ ਦੇ ਰਹੇ ਹਾਂ। ਅਸੀਂ ਪਹਿਲੇ ਹੀ ਬੱਚਿਆਂ ਨੂੰ ਇਸ ਕਾਨੂੰਨ ਦੇ ਬਾਰੇ ਅਵੇਅਰ ਕਰ ਦਿੱਤਾ ਸੀਗਾ। ਸਾਡੇ ਬੱਚੇ ਇਸ ਚੀਜ਼ ਜਾਣ ਰਹੇ ਹੈ ਕਿ ਉਹਨਾਂ ਨੇ ਆਪਣੇ ਸਕੂਟਰ, ਬਾਈਕ ਨਹੀਂ ਲੈ ਕੇ ਆਣੇ ਹੈਗੇ ਸਕੂਲ ਦੇ ਕੈਂਪਸ ਦੇ ਵਿੱਚ, ਨਾ ਹੀ ਬਾਹਰ ਚਲਾਣੇ ਨੇ।
ਮੈਮ, ਇੱਕ ਬਹੁਤ ਵੱਡਾ ਜਿਹੜਾ ਮੁੱਦਾ ਚੱਲ ਰਿਹਾ ਹੈਗਾ ਸੋਸ਼ਲ ਮੀਡੀਆ।
ਹਾਂਜੀ।
ਸੋਸ਼ਲ ਮੀਡੀਆ ਜਿੰਨਾ ਕਿ ਸਾਡੇ ਵਾਸਤੇ ਫਾਇਦੇਮੰਦ ਹੈਗਾ, ਉਨਾ ਹੀ ਨੁਕਸਾਨਦਾਇਕ ਹੋ ਰਿਹਾ ਹੈਗਾ। ਕੀ ਕਹਿਣਾ ਚਾਹੋਗੇ?
Sir, coin has two faces, ਸਿੱਕੇ ਦੇ ਦੋਨੋਂ ਪਹਿਲੂ ਨੇ, ਪੋਜ਼ਿਟਿਵ ਵੀ ਔਰ ਨੈਗੇਟਿਵ ਵੀ। ਤਾਂ ਸੋਸ਼ਲ ਮੀਡੀਆ ਕਿਧਰੇ ਕਿਧਰੇ ਸਾਡੇ ਲਈ ਬਹੁਤ ਯੂਜ਼ਫੁਲ ਹੈ। ਇਹ ਨਹੀਂ ਹੈਗਾ ਕਿ ਉਹਦੇ ਸਿਰਫ ਡਰਾਬੈਕਸ ਹੀ ਨੇ, ਬਹੁਤ ਯੂਜ਼ਫੁਲ ਵੀ ਹੈ ਸਾਡੇ ਲਈ ਸੋਸ਼ਲ ਮੀਡੀਆ ਜਿਹੜਾ, ਜਿੱਥੇ ਸਾਨੂੰ ਜ਼ਰੂਰਤ ਪੈਂਦੀ ਹੈ। ਹੁਣ ਪਿੱਛੇ ਇੱਕ ਆਇਆ ਸੀਗਾ ਕਿ ਕਿਸੇ ਨੂੰ O positive blood group ਦੀ ਜ਼ਰੂਰਤ ਸੀਗੀ, ਉਹ ਚੰਡੀਗੜ੍ਹ ਬੰਦਾ ਪਹੁੰਚ ਗਿਆ ਬਲੱਡ ਗਰੁੱਪ ਦੇਣੇ ਵਾਸਤੇ, ਕਿਉਂਕਿ O positive ਉਹਨੂੰ ਚਾਹੀਦਾ ਸੀ। ਤੇ ਇਹ ਸੋਸ਼ਲ ਮੀਡੀਆ ਦਾ ਪੋਜ਼ਿਟਿਵ ਇਫੈਕਟ ਹੈ। ਹਾਂ, ਲੇਕਿਨ ਸਾਡੇ ਬੱਚੇ ਜਿਹੜੇ ਹੈ ਉਹ ਜ਼ਿਆਦਾ ਨੈਗੇਟਿਵ ਇਫੈਕਟ ਯੂਜ਼ ਕਰਦੇ। ਜ਼ਿਆਦਾ ਟਾਈਮ ਸੋਸ਼ਲ ਮੀਡੀਆ ਤੇ, YouTube ਤੇ, ਇੰਸਟਾ ਦੇ ਉੱਤੇ ਬਹੁਤ ਜ਼ਿਆਦਾ ਹੋ ਰਿਹਾ ਹੈ। ਸਾਨੂੰ ਉਹਨੂੰ ਰੋਕਣਾ ਚਾਹੀਦਾ ਹੈ। ਸਕੂਲ ਦੇ ਵਿੱਚ ਤਾਂ ਬੱਚਾ ਲੈ ਕੇ ਨਹੀਂ ਆਂਦਾ ਫੋਨ।
ਕੀ ਮੈਸੇਜ ਦੇਣਾ ਚਾਹੋਗੇ ਬੱਚੇ?
ਇਹੀ ਮੈਸੇਜ ਦੇਣਾ ਚਾਹਾਂਗੇ ਕਿ ਸੋਸ਼ਲ ਮੀਡੀਆ ਯੂਜ਼ ਕਰੋ, ਲੇਕਿਨ ਉਹਦੇ ਸਾਈਡ ਇਫੈਕਟਸ ਵੀ ਨਾਲ ਧਿਆਨ ਰੱਖੋ ਔਰ ਆਪਣੀ ਫੋਟੋਗ੍ਰਾਫਸ ਦਾ ਬਿਲਕੁਲ ਵੀ ਨਾ ਪਾਓ।
ਇਹ ਸਨ ਪ੍ਰਿੰਸੀਪਲ ਮੈਮ ਤੇ ਸੁਖਜਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਟ੍ਰੈਫਿਕ ਨਿਯਮਾਂ ਸੰਬੰਧੀ ਜਿਹੜਾ ਹੈਗਾ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਕਿਉਂਕਿ ਨਵੇਂ ਰੂਲ ਆਏ ਨੇ ਜਿਨ੍ਹਾਂ ਦੇ ਵਿੱਚ ਮਾਪੇ ਨੂੰ ਵੀ ਜਿਹੜੀ ਸਜ਼ਾ ਹੋ ਸਕਦੀ ਹੈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, ਨਕੋਦਰ।